ਹਾਂਜੀ, ਹੁਣ ਤੱਕ ਦੀ ਵੱਡੀ ਅਤੇ ਅਹਿਮ ਖਬਰ ਸਾਂਝੀ ਕਰਨ ਜਾ ਰਹੇ ਹਾਂ ABC Punjab channel ਵੱਲੋਂ। ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ ਉਹਨੂੰ ਇੱਕ ਧਮਕੀ ਆਉਂਦੀ ਆ ਪੰਜਾਬ ਸਰਕਾਰ ਦੀਆਂ ਇਮਾਰਤਾਂ ਉਡਾਉਣ ਦੀ ਬੰਬ ਧਮਾਕੇ ਨਾਲ, ਤੇ ਨਾਲ ਨਾਲ ਸਿੱਧੀ ਸੀਐਮ ਭਗਵੰਤ ਮਾਨ ਨੂੰ ਵੀ ਧਮਕੀ ਦਿੱਤੀ ਜਾਂਦੀ ਆ ਵੀ ਬੇਅੰਤ ਸਿੰਘ ਮੁੱਖ ਮੰਤਰੀ ਵਾਲਾ ਹਾਲ ਕਰਾਂਗੇ ਤੇਰਾ। ਹੁਣ ਇਹ ਈਮੇਲ ਤੇ ਧਮਕੀ ਆਉਂਦੀ ਆ, ਤਾਂ ਪੂਰੀ ਵੀਡੀਓ ਸੁਣਾਵਾਂਗੇ 2-2.5 ਮਿੰਟਾਂ ਦੀ, ਤਾਂ ਚੈਨਲ ਤੇ ਬਣੇ ਰਹੋ, ਫਿਰ ਕਰਾਂਗੇ ਅੱਗੇ ਗੱਲਬਾਤ। ਜਿਹੜਾ ਕਿ ਪੰਜਾਬ ਦਾ ਮਾਹੌਲ ਦਿਨ ਬ ਦਿਨ ਖਰਾਬ ਹੁੰਦਾ ਜਾ ਰਿਹਾ, ਗੈਂਗਸਟਰ ਸਰੇਆਮ ਧਮਕੀਆਂ ਦੇ ਰਹੇ ਆ, ਪਰ ਹੁਣ ਇਹਨਾਂ ਦੀਆਂ ਆਪਸ ਵਿੱਚ ਜਿਹੜੀਆਂ ਦੁਸ਼ਮਣੀਆਂ ਤੇ ਨਾਲ ਨਾਲ ਸਰਕਾਰਾਂ ਨਾਲ ਟੱਕਰ ਸਿੱਧੀ ਹੋਣ ਜਾ ਰਹੀ ਹੈ। ਇੱਕ ਪਾਸੇ ਪੰਜਾਬ ਪੁਲਿਸ ਜਿਹੜੀ ਇੱਕ ਪਾਸੇ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਤਾਂ ਇੱਕ ਐਕਸ਼ਨ ਹੁੰਦਾ ਹੀ ਆ, ਨਾਲ ਨਾਲ ਬਈ ਜਿਹੜਾ ਗੈਂਗਸਟਰਾਂ ਤੇ ਵੀ ਹੋ ਜਾਂਦਾ। ਤੇ ਪਰ ਹੁਣ ਗੈਂਗਸਟਰ ਸਰੇਆਮ ਇੱਕ ਪਾਸੇ ਗੈਂਗਸਟਰਾਂ ਦੀਆਂ ਧਮਕੀਆਂ ਆ ਜਾਂਦੀਆਂ, ਪਰ ਹੁਣ ਜਿਹੜੀ ਇਹ ਈਮੇਲ ਤੇ ਧਮਕੀ ਆਉਂਦੀ ਆ, ਹੁਣ ਇਹ ਕਿਸ ਨੇ ਦਿੱਤੀ ਆ, ਪਹਿਲਾਂ ਆਪਾਂ ਵੀਡੀਓ ਸਾਂਝੀ ਕਰ ਦਈਏ ABC Punjab channel ਬੰਨੀਓ। ਤਾਂ ਪਹਿਲਾਂ ਵੀਡੀਓ ਸੁਣਾਉਣੇ ਆ, ਫਿਰ ਕਰਦੇ ਆ ਅੱਗੇ ਗੱਲਬਾਤ।
ਪੰਜਾਬ ਦਾ ਮਾਹੌਲ ਲਗਾਤਾਰ ਖਰਾਬ ਕਰਨ ਦੇ ਲਈ ਕੀ ਇੱਕ ਸਾਜ਼ਿਸ਼ ਦੇ ਤਹਿਤ ਜਾਂ ਸ਼ਰਾਰਤ ਦੇ ਤਹਿਤ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ? ਇਸ ਵਕਤ ਅਸੀਂ ਸੈਕਟਰ 35 ਦੇ ਵਿੱਚ ਖੜੇ ਹਾਂ, ਜਿੱਥੇ ਮਿਊਨਿਸਪਲ ਭਵਨ ਹੈ, ਲੋਕਲ ਬਾਡੀਜ਼ ਮਿਨਿਸਟਰੀ ਦਾ ਜਿਹੜਾ ਮਹਿਕਮਾ ਹੈ, ਸਾਰਾ ਅਮਲਾ ਫੈਲਾ ਇੱਥੇ ਬੈਠਦਾ ਹੈ। ਔਰ ਜਦੋਂ ਪੰਜਾਬ ਸਿਵਲ ਸੈਕਟਰੀਏਟ ਨੂੰ ਉਡਾਉਣ ਦੀ ਬੰਬ ਦੇ ਨਾਲ ਧਮਕੀ ਦਿੱਤੀ ਜਾਂਦੀ ਹੈ ਤੇ ਨਾਲ ਹੀ ਮੌਕੇ ਦੇ ਉੱਤੇ ਇਸ ਦਫ਼ਤਰ ਨੂੰ ਵੀ ਖਾਲੀ ਕਰਵਾਇਆ ਗਿਆ ਸੀ। ਹਾਲਾਂਕਿ ਉਸ ਤੋਂ ਬਾਅਦ ਮੁੜ ਉਸੇ ਤਰ੍ਹਾਂ ਕੰਮਕਾਜ ਇਸ ਦਾ ਚਾਲੂ ਹੋ ਚੁੱਕਾ ਹੈ। ਸਥਾਨਕ ਸਰਕਾਰ ਵਿਭਾਗ ਪੰਜਾਬ, ਇਸ ਦਾ ਦਫ਼ਤਰ ਸੈਕਟਰ 35 ਦੇ ਵਿੱਚ ਚੰਡੀਗੜ੍ਹ ਦੇ ਵਿੱਚ ਹੈ। ਔਰ ਇਹੀ ਇਕੱਲੀ ਧਮਕੀ ਨਹੀਂ, ਇਸ ਤੋਂ ਪਹਿਲਾਂ ਪੰਜਾਬ ਹਰਿਆਣਾ ਜਿਹੜਾ ਸਿਵਲ ਸੈਕਟਰੀਏਟ ਹੈ, ਉਸ ਦੇ ਦਫ਼ਤਰ ਨੂੰ ਖਾਲੀ ਕਰਵਾਇਆ ਜਾਂਦਾ ਹੈ ਔਰ ਧਮਕੀ ਹੈ ਜਿਹੜੀ ਉਹ ਈਮੇਲ ਦੇ ਜ਼ਰੀਏ ਦਿੱਤੀ ਗਈ ਹੈ। ਹਾਲਾਂਕਿ ਜਿਹੜੇ ਆਪਣੇ ਆਪ ਨੂੰ ਦਾਅਵਾ ਕਰ ਰਹੇ ਨੇ ਧਮਕੀ ਦੇਣ ਦਾ, ਇਹ ਉਹਨਾਂ ਨੇ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਸੀਐਮ ਭਗਵੰਤ ਮਾਨ ਦਾ ਹਾਲ ਬੇਅੰਤ ਸਿੰਘ ਵਾਲਾ ਹੋਵੇਗਾ, ਜਿਹੜੇ ਸੈਕਟਰੀਏਟ ਦੇ ਵਿੱਚ ਜਿੱਥੇ ਬੈਠ ਕੇ ਡੀਜੀਪੀ ਯਾਦਵ ਦੇ ਨਾਲ ਯੋਜਨਾਵਾਂ ਬਣਾਈਆਂ ਜਾਂਦੀਆਂ ਨੇ, ਇਸ ਨੂੰ ਬੰਬ ਨਾਲ ਉਡਾਇਆ ਜਾਏਗਾ। ਔਰ ਅਸੀਂ ਆਈਡੀਜ਼ ਜਿਹੜੀਆਂ ਨੇ ਉਹ ਆਪਣੀਆਂ ਵੱਖ-ਵੱਖ ਤਿਆਰ ਕਰ ਲਈਆਂ ਨੇ ਔਰ ਸਮਾਂ ਵੀ ਅੱਜ ਦਾ ਨਿਰਧਾਰਤ ਕੀਤਾ ਗਿਆ ਸੀ ਕਿ ਅੱਜ ਬੰਬ ਨਾਲ ਉਡਾ ਦਿੱਤਾ ਜਾਏਗਾ। ਇਸੇ ਕਰਕੇ ਵੱਖੋ ਵੱਖਰੀਆਂ ਜਾਂਚ ਏਜੰਸੀਆਂ, ਜਿਸ ਦੇ ਵਿੱਚ ਪੰਜਾਬ ਪੁਲਿਸ ਦੇ ਅਧਿਕਾਰੀ ਵੀ ਸ਼ਾਮਲ ਨੇ, ਸੀਆਈਐਸਐਫ, ਬੀਡੀਐਸ ਜਿਹੜੀ ਬੰਬ ਡਿਫਿਊਜ਼ ਸਕੁਐਡ ਹੁੰਦੀ ਹੈ, ਉਹ ਵੀ ਸਾਰੀਆਂ ਵੱਖ-ਵੱਖ ਟੀਮਾਂ ਨੇ ਜਿਹੜੀਆਂ ਉਹ ਚੰਡੀਗੜ੍ਹ ਦੇ ਵੱਖੋ ਵੱਖਰੇ ਦਫ਼ਤਰਾਂ ਦੀ ਪੁਣ-ਛਾਣ ਕਰਦੀਆਂ ਨੇ, ਜਾਂਚ ਪੜਤਾਲ ਕਰਦੀਆਂ ਨੇ। ਇੱਥੋਂ ਤੱਕ ਕਿ ਡੌਗ ਸਕੁਐਡ ਹੈ ਜਿਹੜੀ ਉਹ ਵੀ ਨਾਲ ਲਿਆਂਦੀ ਜਾਂਦੀ ਹੈ। ਅਧਿਕਾਰੀਆਂ ਨੇ ਜਾਂਚ ਪੜਤਾਲ ਕੀਤੀ ਹੈ, ਫਿਲਹਾਲ ਤਾਂ ਸਭ ਸੁੱਖ ਸਾਂਦ ਹੈ, ਪਰ ਉਸ ਈਮੇਲ ਦੇ ਜ਼ਰੀਏ ਆਈ ਬੰਬ ਨਾਲ ਬਿਲਡਿੰਗਾਂ ਉਡਾਉਣ ਦੀ ਧਮਕੀ ਨੇ ਪ੍ਰਸ਼ਾਸਨ ਦੀ ਜਿਹੜੀ ਹੈ ਉਹ ਹਲਚਲ ਜਾਂ ਹਰਕਤ ਵਧਾ ਦਿੱਤੀ, ਜਿਸ ਦੇ ਕਰਕੇ ਸਾਰੇ ਪਾਸੇ ਆਪਣਾ ਅਮਲਾ ਫੈਲਾ ਲਿਜਾ ਕੇ ਉੱਥੇ ਚੈਕਿੰਗ ਕੀਤੀ ਜਾਂਦੀ ਹੈ। ਉਸ ਦੇ ਵਿੱਚੋਂ ਇੱਕ ਬਿਲਡਿੰਗ ਇਹ ਵੀ ਹੈ। ਪੰਜਾਬ ਸਿਵਲ ਸੈਕਟਰੀਏਟ ਦੇ ਬਾਹਰ ਵੀ ਸਾਰੇ ਕਰਮਚਾਰੀਆਂ ਨੂੰ, ਅਧਿਕਾਰੀਆਂ ਨੂੰ ਬਾਹਰ ਇਕੱਠੇ ਕੀਤਾ ਗਿਆ।
ਸਹੀ ਸਲਾਮਤ ਕਿ ਅੰਦਰ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ, ਜਿਸ ਦੇ ਨਾਲ ਜਾਨੀ ਨੁਕਸਾਨ ਵੀ ਹੋ ਜਾਵੇ। ਈਮੇਲ ਦੇ ਜ਼ਰੀਏ ਦਿੱਤੀ ਗਈ ਧਮਕੀ ਕੀ ਇਹ ਸਹੀ ਜਾਂਚ ਪੜਤਾਲ ਦੇ ਉੱਤੇ ਨਿਰਭਰ ਕਰਦਾ ਹੈ ਕਿ ਆਖਰਕਾਰ ਇਹ ਸ਼ਰਾਰਤ ਸੀ ਜਾਂ ਸਾਜ਼ਿਸ਼ ਲਗਾਤਾਰ ਘੜੀ ਜਾ ਰਹੀ ਹੈ ਪੰਜਾਬ ਨੂੰ ਡਿਸਟਰਬ ਰੱਖਣ ਦੀ? ਇਸ ਦੇ ਮਾਇਨੇ ਕੀ ਨੇ? ਵੱਖੋ ਵੱਖਰੇ ਵਿਚਾਰ ਵਟਾਂਦਰੇ ਕੀਤੇ ਜਾ ਰਹੇ ਨੇ, ਪਰ ਅੱਜ ਜੋ ਕੁਝ ਬਣਿਆ, ਅੱਜ ਜਿਸ ਵਕਤ ਅਸੀਂ ਤੁਹਾਡੇ ਨਾਲ ਇਹ ਤਸਵੀਰ ਸਾਂਝੀ ਕਰ ਰਹੇ ਹਾਂ ਨਾਲੋਂ ਨਾਲ ਔਰ ਜਾਣਕਾਰੀ ਸਾਂਝੀ ਕਰ ਰਹੇ ਹਾਂ, ਵੱਖੋ ਵੱਖਰੇ ਅਧਿਕਾਰੀ ਇਸ ਬਿਲਡਿੰਗ ਦੇ ਵਿੱਚ ਹੁਣ ਆਉਣੇ ਸ਼ੁਰੂ ਹੋ ਚੁੱਕੇ ਨੇ। ਹਾਲਾਂਕਿ
ਹਾਂਜੀ, ਇਹ ਜਿਹੜੀ ਹੁਣ ਇੱਕ ਧਮਕੀ ਆਉਂਦੀ ਆ ਬਈ ਈਮੇਲ ਤੇ ਆਉਂਦੀ ਆ, ਪਰ ਹੁਣ ਪੰਜਾਬ ਪੁਲਿਸ ਚੌਕਸ ਹੋ ਰਹੀ ਹੈ। ਇੱਕ ਪਾਸੇ ਜਿਹੜਾ ਦੱਸਿਆ ਜਾਂਦਾ ਵੀ ਸੀਐਮ ਭਗਵੰਤ ਮਾਨ ਨੂੰ ਬੰਬ ਧਮਾਕੇ ਨਾਲ ਜਿਹੜਾ ਬੇਅੰਤ ਸਿੰਘ ਮੁੱਖ ਮੰਤਰੀ ਵਾਲਾ ਹਾਲ ਕਰਾਂਗੇ, ਤਾਂ ਇਹ ਹੁਣ ਈਮੇਲ ਤੋਂ ਹੀ ਪਤਾ ਲੱਗੂਗਾ। ਹੁਣ ਇਹ ਜਿਹੜੀ ਈਮੇਲ ਤੋਂ ਆਉਂਦੀ ਹੈ, ਇਹਦਾ ਨਹੀਂ ਪਤਾ, ਹੁਣ ਪੂਰੇ ਪ੍ਰੋਪਰ ਤੌਰ ਤੇ ਇਹ ਸਾਹਮਣੇ ਨਹੀਂ ਆਈ ਗੱਲ ਵੀ ਕਿਹਨੇ ਦਿੱਤੀ ਆ। ਤਾਂ ਪਰ ਇਹੋ ਜਿਹੀਆਂ ਧਮਕੀਆਂ ਇੱਕ ਵਾਰ ਨਹੀਂ, ਬਹੁਤ ਵਾਰ ਆ ਚੁੱਕੀਆਂ। ਦਰਬਾਰ ਸਾਹਿਬ ਨੂੰ ਉਡਾਉਣ ਦੀ ਆ ਗਈ ਸੀ ਇੱਕ ਵਾਰ ਪਹਿਲਾਂ ਵੀ ਅਸੀਂ ਅੰਮ੍ਰਿਤਸਰ ਨੂੰ ਉਡਾ ਦਾਂਗੇ, ਫਿਰ ਉਹ ਬੰਦਾ ਗ੍ਰਿਫਤਾਰ ਕਰਿਆ ਜਿਹੜਾ ਫੇਕ ਈਮੇਲ ਤੋਂ ਜੋ ਧਮਕੀਆਂ ਦੇ ਰਿਹਾ ਜੀ। ਫਿਰ ਕਈ ਵਾਰ ਸਕੂਲਾਂ ਨੂੰ ਧਮਕੀਆਂ ਆਉਂਦੀਆਂ ਵੀ ਤਾਂ ਅਸੀਂ ਬੰਬ ਧਮਾਕੇ ਨਾਲ ਉਡਾ ਦਾਂਗੇ ਜੀ। ਇੱਕ ਵਾਰ 15 ਅਗਸਤ ਨੂੰ ਆਈ ਸੀ ਵੀ ਜੀ ਅਸੀਂ 15 ਅਗਸਤ ਨੂੰ ਉੱਥੇ ਧਮਾਕਾ ਕਰ ਦੇਣਾ। ਤਾਂ ਇਸ ਗੱਲਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਬਈ ਮਾਹੌਲ ਖਰਾਬ ਕਰਨ ਵਾਲੇ ਕੁਝ ਗਲਤ ਅਨਸਰ ਆ, ਈਮੇਲ ਭੇਜ ਰਹੇ ਆ ਜਾਂ ਕੀ ਗੱਲਬਾਤ ਆ, ਇਹ ਹਜੇ ਵੈਰੀਫਾਈ ਨਹੀਂ ਹੋਇਆ। ਪਰ ਹੁਣ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਤਾਂ ਚੌਕਸ ਹੈਗੀ ਆ, ਨਾਲ ਨਾਲ ਜਿਹੜੇ ਉੱਥੇ ਆਪਾਂ ਕਹਿ ਦਈਏ ਜੇ ਕਿਤੇ ਬੰਬ ਡਿੱਗਦਾ, ਉੱਥੇ ਇਹੋ ਜਿਹੀਆਂ ਟੀਮਾਂ, ਕੋਈ ਹੋਰ ਵੀ ਸਾਰੇ ਤਰ੍ਹਾਂ ਦੀਆਂ ਟੀਮਾਂ ਉੱਥੇ ਮੌਜੂਦ ਆ। ਪਰ ਹੁਣ ਇਹ ਧਮਕੀਆਂ ਦੇ ਕੌਣ ਰਿਹਾ? ਇੱਕ ਪਾਸੇ ਗੋਲਡੀ ਬਰਾੜ ਨਾਲ ਜੰਗ ਛਿੜੀ ਹੋਈ ਆ ਪੰਜਾਬ ਪੁਲਿਸ ਦੀ, ਪੰਜਾਬ ਸਰਕਾਰ ਦੀ, ਤੇ ਜਿਹੜਾ ਉਹਦੇ ਮਾਤਾ ਪਿਤਾ ਨੂੰ ਲੈ ਕੇ ਕਹਿੰਦੇ ਆ ਵੀ ਜਦੋਂ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਆ ਅੰਮ੍ਰਿਤਸਰ ਤੇ ਪਰ ਉੱਥੋਂ ਗ੍ਰਿਫਤਾਰੀ ਹੁੰਦੀ ਹੈ ਇਹਨਾਂ ਦੀ। ਇਹ ਗੋਲਡੀ ਬਰਾੜ ਨੇ ਕੈਮਰੇ ਸਾਹਮਣੇ ਆ ਕੇ ਕਹਿਤਾ ਗਾ ਵੀ ਜਿਹੜਾ ਤੁਸੀਂ ਮੇਰਾ ਬਦਲਾ ਮੇਰੇ ਮਾਤਾ ਪਿਤਾ ਤੋਂ ਲੈ ਰਹੇ ਹੋ, ਜਿਹੜਾ ਮੈਂ ਗ੍ਰਿਫਤਾਰ ਨਹੀਂ ਹੋਇਆ, ਤੁਹਾਨੂੰ ਨਹੀਂ ਲੱਭਿਆ, ਹੁਣ ਤੁਸੀਂ ਮੇਰੇ ਪਰਿਵਾਰ ਨੂੰ ਤੰਗ ਪਰੇਸ਼ਾਨ ਕਰ ਰਹੇ ਹੋ, ਵੀ ਇਹ ਅੰਜਾਮ ਤੁਹਾਡਾ ਬਹੁਤ ਇੱਕ ਬੁਰਾ ਹੋਊ। ਉਹ ਸਿੱਧੀ ਚੇਤਾਵਨੀ ਦਿੱਤੀ ਜਾਂਦੀ ਹੈ। ਪਰ ਹੁਣ ਜਿਹੜਾ ਬਈ ਸਰਕਾਰ ਨੂੰ ਵੀ ਧਮਕੀਆਂ ਆਉਣ ਲੱਗ ਰਹੀਆਂ ਵੀ ਬੰਬ ਧਮਾਕੇ ਨਾਲ ਤੁਹਾਡੇ ਇੱਥੋਂ ਇਹ ਦਫ਼ਤਰ ਉਡਾ ਦਾਂਗੇ, ਇਮਾਰਤਾਂ ਉਡਾ ਦਾਂਗੇ ਜੀ, ਇਹ ਕਰ ਦਾਂਗੇ ਜੀ। ਇਸ ਮਾਮਲੇ ਬਾਰੇ ਬਈ ਹੁਣ ਤੱਕ ਦੀ ਤੁਹਾਡੇ ਨਾਲ ਅਪਡੇਟ ਸਾਂਝੀ ਜ਼ਰੂਰ ਕਰਨੀ। ਤੁਹਾਡਾ ਇਸ ਮਾਮਲੇ ਬਾਰੇ ਕੀ ਕਹਿਣਾ ਤਾਂ ਆਪਣੇ ਕਮੈਂਟ ਜ਼ਰੂਰ ਕਰਨਾ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਧੰਨਵਾਦ।